ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ ਆਪਣੀ ਸੱਜਣੋਂ, ਨਰਖ ਪਰਖ ਤਸੱਲੀ ਜ਼ਰੂਰ ਕਰਿਆ ਕਰੋ। ਦੋ ਟਾਈਮ ਸੂਇਆ ਸਵਾਇਆ ਜਿਹੜਾ ਪਸ਼ੂ ਆ ਨੂੰ ਦੋ ਟਾਈਮ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਜਿਹੜਾ ਕਿ ਭੈਣ ਭਰਾ ਦੂਰ ਨੇੜੇ ਬੈਠਾ ਹੈ ਉਹ ਬਿਲਕੁਲ ਵੀਡੀਓ ਕਾਲ ਤੇ ਵੀ ਆਨਲਾਈਨ ਚਵਾਈ ਕਰ ਸਕਦਾ ਹੈ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਵੀਡੀਓ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਜਾਣੇ ਪਛਾਣੇ ਚਿਹਰੇ ਗੋਪੀ ਫਰੰਦੀਪੁਰੀਆ ਆ ਗਿਆ ਜੀ। ਸੱਜਣੋ, ਗੋਪੀ ਫਰੰਦੀਪੁਰੀਆ ਦੇ ਭਰਾ ਦੇ ਨਾਲ ਤੇ ਹੱਸਣ ਡਿਆ ਪਿਆ ਏ ਇਹ ਗੋਪੀ ਲੱਧੂ ਵਾਲਾ। ਤੇ ਚਾਰ ਪੰਜ ਐਨੀਮਲ ਇੱਥੋਂ ਸੱਜਣੋਂ ਵਿਖਾਉਣੇ ਆ, ਜੁੜੇ ਰਹੋ ਐਂਡ ਤੱਕ ਤੇ ਤਗੜੇ ਹੋ ਕੇ ਦੱਬ ਕੇ ਸ਼ੇਅਰ ਕਰਿਆ ਕਰੋ ਸੱਜਣੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਕਰਦੇ ਆ ਬਾਈ ਗੁਰਪ੍ਰੀਤ ਸਿੰਘ ਨਾਲ ਗੱਲਬਾਤ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਰੇਟ। ਬਾਈ ਗੁਰਪ੍ਰੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਕੀ ਹਾਲ ਠੀਕ ਏ?
ਮਾਨਾ ਬਾਬੇ ਦੀਪ ਸਿੰਘ ਦੀ ਬੜੀ ਕਿਰਪਾ।
ਉਹ ਨਾਲ ਕੁਲਦੀਪ ਵੀ ਆ ਗਿਆ।
ਇਹ ਕੁਲਦੀਪ ਸਿੰਘ ਵੱਡਾ ਭਰਾ ਆਪਣਾ
ਵਾਹ ਵਾਹ ਵਾਹ, ਕੁਲਦੀਪ ਆ ਗਿਆ, ਕੁਲਦੀਪ ਛਾ ਗਿਆ।
ਆ, ਕੁਲਦੀਪ ਆ ਗਿਆ ਸ਼ਾਹ ਦਵਾਉਂਦਾ ਤੇ ਕਢਾਉਂਦਾ ਬੜਾ ਸ਼ਾਹ ਜੀ, ਬੜਾ ਮਾਲ ਖੜਿਆ ਵੀਰ ਨੇ ਇੱਥੋਂ।
ਕੁਲਦੀਪ ਸਾਰਾ ਮਾਲ ਲੱਧੂ ਵਾਲੇ ਨੂੰ ਦਵਾ ਗਿਆ, ਦੂਜਿਆਂ ਨੂੰ ਰਹਿਣ ਦਿੱਤਾ ਹੀ। ਇਹਨੂੰ ਦਵਾਈ ਜਾਣੇ ਇਕੱਲੇ ਨੂੰ, ਸਾਰਿਆਂ ਨੂੰ
ਨਹੀਂ, ਦਵਾ ਕੇ ਸਾਰੇ ਭੈਣ ਭਰਾ ਨੂੰ।
ਤੇ ਮੈਂ ਵੀ ਇਹਦੇ ਵੀਰ ਜਿੱਡੀ ਲਿਆਂਦੀ ਅੱਜ ਕੱਢ ਕੇ ਹਾਂ ਬਰਾਬਰ ਆ, ਪੁਰਾਣਾ ਅਸਲ ਅਸਲ ਸਾਹਿਬ।
ਦਵਾਇਆ ਕਰ। ਹੂੰ, ਇਹ ਦਲਾਲ ਆ ਕੁਲਦੀਪ, ਪੁਰਾਣਾ ਮੁੱਢ, ਪੁਰਾਣਾ ਖੁੰਡ ਆਸਲਾਂ ਦਾ। ਹਾਂ, ਅਸਲ ਸਾਹਿਬ। ਤੇ ਗੋਪੀ, ਪਹਿਲਾਂ ਬਾਈ ਆਪਣਾ ਐਡਰੈਸ ਨੋਟ ਕਰਾ ਦੇ ਸਾਰੇ ਭੈਣ ਭਰਾਵਾਂ ਨੂੰ।
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ।
ਹਾਂ, ਮੋਬਾਈਲ ਨੰਬਰ ਬਾਈ?
ਅਠਾਨਵੇਂ ਇੱਕ ਇਕਤਾਲੀ ਚੌਂਹਠ ਨੌ ਚੌਵੀ।
ਠੀਕ ਹੈ, ਇਹ ਤੋਂ ਸ਼ੁਰੂਆਤ ਕਰੀਏ, ਮੈਂ ਤਾਂ ਹਨੇਰਾ ਹੁੰਦਿਆ ਤੇ ਮੇਲਕਾਫ ਨੂੰ ਜਨਮ ਦਿੱਤਾ ਮਗਰ ਨੀਲੀ ਰਾਵੀ ਦੇ, ਹਨਾ?
ਹਾਂਜੀ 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 ਹਾਂਜੀ
ਬਿਲਕੁਲ ਨੀਲੀ ਰਾਵੀ ਦਾ ਬੱਚਾ ਸੱਜਣੋਂ ਪਾਇਆ ਹੈ। ਅੰਦਾਜ਼ਾ ਲਾਇਓ ਮਹੀਨੇ ਦਾ, ਵੀਹਾਂ ਦਿਨਾਂ ਦਾ, ਦਸਾਂ ਦਾ, ਹਨਾ?
ਦਸਾਂ ਹਜ਼ਾਰ। ਹਾਂ ਹਾਂਜੀ ਹਾਂਜੀ ਤੀਜਾ ਜੀ।
ਮੈਂ ਕਿੰਨਵਾਂ ਸੂਆ ਬਾਈ ਗੋਪੀ? ਖੋਲ ਕੇ ਬਾਹਰ ਨੂੰ ਕੱਢ ਦੇ ਮੇਰਾ ਵੀਰ ਇੱਕ। ਤੀਸਰਾ ਸੂਆ ਬਾਈ ਕਹਿੰਦਾ, ਬਾਕੀ ਅੰਦਾਜ਼ਾ ਤਹਾਂ ਲਾਉਣਾ, ਤੀਜਾ ਜਾਂ ਚੌਥਾ ਜਾਂ ਤੀਜਾ ਜਾਂ ਦੂਜਾ, ਹਨਾ?
ਹਾਂਜੀ ਹਾਂਜੀ
ਹਾਂ, ਮੈਂ ਚੰਗੀ ਆ ਬਾਈ। ਗੋਪੀ, ਕਿੰਨੇ ਦੁੱਧ ਤੋਂ ਸਟਾਰਟਿੰਗ ਕੀਤੀ ਮੈਂ ਨੇ?
ਹੁਣ ਇਸ ਟਾਈਮ ਬਾਰਾਂ ਹੈ ਜੀ।
ਬਾਰਾਂ ਕਿਲੋ ਫਿਕਸ ਹੋਊਗਾ?
ਹਾਂਜੀ, ਫਿਕਸ ਅੱਜ ਹੀ ਆਈ ਆ, ਬਿਲਕੁਲ ਓਕੇ ਜੀ, ਸਵੇਰੇ ਲਿਆਏ ਤੜਕੇ।
ਠੀਕ ਆ, ਚੋਣ ਚਵਾ ਬਿਲਕੁਲ ਓਕੇ, ਸੌ ਦੀ ਸੌ ਆ, ਹਨਾ?
ਹਾਂਜੀ,
ਠੀਕ ਆ। ਲੋ ਸੱਜਣੋ, ਬਿਲਕੁਲ ਮੈਂ ਓਕੇ ਆ, ਥਣਾਂ ਦੀ ਕੋਈ ਭੂਰ ਛੱਟਾ ਵੱਧ ਘੱਟ।
ਪੂਰੀ ਮੈਂ ਵੱਡੀ ਸੰਧੂ ਸਾਹਿਬ, ਕੋਈ ਨਹੀਂ ਤੇ ਪੋਲੀ ਗੱਲਾਂ ਹੀ ਪਰਾਂ
ਠੀਕ ਆ। ਕੁਲਦੀਪ ਨੇ ਆਪਣੇ ਜਿੱਡੀ ਮੈਂ ਕੱਢਦੀ ਯਾਰ ਕੀ ਤੈਨੂੰ ਹੈਂ, ਹੁਣ ਨਹੀਂ ਲਈਦਾ ਤੂੰ।
ਆਪਣੇ ਜਿੱਡੀ ਆਪਦੇ ਜਿੱਡੀ ਕੱਢਤੀ। ਹਾਂਜੀ, ਪੂਰੀ ਮੈਂ ਵਜਨ ਵੱਟੇ ਆ ਗਈ।
ਵਾਹ ਵਾਹ। ਬਾਈ ਕੁਲਦੀਪ ਲਾਗੇ ਖੜੀ ਹਾਂ ਮੈਂ ਰੇ, ਕੱਦ ਵੇਖੀਏ ਤੇਰੇ ਕਿ ਜਿੱਡਾ ਹੈਗਾ ਏ। ਵਾਹ ਵਾਹ ਵਾਹ, ਚੰਗੀ ਆ, ਕੀ ਬਾਤ ਏ। ਤੇ ਬਾਈ ਗੋਪੀ ਮੁੱਲ
ਮੁੱਲ ਸੰਧੂ ਸਾਹਿਬ ਇਹ ਤਾਂ ਵੇਖਦੀਆਂ ਲੱਖ ਲੱਖ ਦੀਆਂ ਵੀ, ਨੱਬੇ ਦੀ ਦਈਏ,
ਲੱਖ ਹਾਂ ਨਾ,
ਪਚਾਸੀ।
ਹੋਰ ਕਿੰਨਾ ਪਿਆਰ ਮੁਹੱਬਤ?
ਤੁਸੀਂ ਦੱਸੋ ਹੁਣ।
ਅੱਸੀ
ਜ਼ਿਆਦਾ ਧੱਕਾ
ਜਾਨ ਦੇ ਬਲਬੁਲ ਚ ਚਾਨਣ ਹੋ ਗਿਆ, ਹਨੇਰਾ ਆ ਗਿਆ ਅਸੀਂ ਦੀ।
ਚੱਲ ਜਾਣ ਦੋ ਹਜ਼ਾਰ ਹੋਰ।
ਉਹ ਵਾਹ ਵਾਹ ਵਾਹ, ਉਣੱਤਰ ਵਾਹ।
ਹਾਂ,
ਤੇ ਗਾਂ ਸੂਈ ਸਵਾਈ, ਬੱਚਾ ਕਿਹੜਾ ਆਂਦਾ ਬਾਈ?
ਗਾਂ ਸੂਈ ਸਵਾਈ ਆਵੇ ਬਈ।
ਆ ਬੈਠਾ ਨਾ, ਲਓ ਸੱਜਣੋ, ਆ ਬੱਚਾ ਬੈਠਾ ਏ।
ਹਾਂਜੀ, ਉੱਨੀ ਕਿਲੋ ਪੱਕਾ।
ਤੇ ਦੁੱਧ ਬਾਈ ਕਿੰਨਾ ਹੋਊਗਾ? ਉੱਨੀ ਕਿਲੋ।
ਹਾਂਜੀ, ਉੱਨੀ ਕਿਲੋ ਪੱਕਾ।
ਹਾਂ, ਉਹ ਇਹ ਕਿਆ, ਵਾਹ ਵਾਹ ਵਾਹ, ਦੋ ਦੀ ਮੋਟਰ ਵਾਲਾ ਹਿਸਾਬ ਆ ਤੇ।
ਤੇ ਮੋਟਰ ਮਾਨਾ ਖੱਪੇ ਕੱਢ ਦੂ ਥੱਲੇ।
ਹੂੰ, ਵਾਹ ਵਾਹ, ਮਿੰਟ 'ਚ ਧਰਤੀ ਚਿੱਟੀ ਕਰਤੀ ਤੇ ਇਹ ਸਮੁੰਦਰ ਹੀ ਸਮੁੰਦਰ ਕਰ ਦੂਗੀ।
ਹੂੰ, ਹਾਂਜੀ ਹਾਂਜੀ ਹਾਂਜੀ, ਸਮੁੰਦਰ ਜੀ।
ਚੱਲ ਖੋਲ ਦੇ ਇਹਨੂੰ ਵੀ। ਸੱਜਣੋ, ਹੋ ਤੇ ਹਨੇਰਾ ਗਿਆ ਤੇ ਬਾਕੀ ਪਸ਼ੂ ਚੰਗੇ, ਗੋਪੀ ਦੇ ਰੇਟ ਡਾਊਨ ਕਰਤਾ ਏ ਹਨੇਰਾ ਆਣ ਕਰਕੇ ਹਨਾ, ਆਫਰਾਂ ਹੀ ਲਾਤੀਆਂ ਏ।
ਮਾਨਾ ਅੱਜ ਧਲਿਆਰੇ ਪਾਉ ਐਂਡ ਸਾਹਿਬ ਲੇਟ ਹੋ ਗਏ ਉੱਥੇ ਕੰਮ, ਧਲਿਆਰੇ ਲਿਆਂਦੇ ਰਹਿ ਗਏ ਅੱਜ।
ਹਾਂ, ਅੱਜ ਸ਼ਹੀਦਾਂ ਸਿੰਘਾਂ ਦਾ ਵਾਰ ਹੀ ਐਤਵਾਰ, ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਕੱਟਣ ਆਉਂਦੀ ਸੰਗਤ ਸੱਜਣੋ। ਤੇ ਗੋਪੀ ਵੀ ਮੱਥੇ ਮੁੱਥੇ ਟੇਕ ਕੇ ਆ, ਆਸ਼ੀਰਵਾਦ ਲੈ ਕੇ ਆ, ਤੇ ਹੁਣਾਂ ਦਾ ਮੁੱਲ ਜਮਾ ਖੂੰਜੇ ਲਾ ਦੇਣੇ ਹੈ,
ਮਾਨਾ ਅੱਜ ਆ ਗਾਂ ਦਾ ਮੁੱਲ ਐਡਾ ਹੈਰਾਨ ਕਰ ਦੂ ਮਾਨਾ ਵੇਖੀ ਉੱਡਦੀ ਸੰਧੂ ਸਾਹਿਬ, ਤੜਕੇ ਨੌ ਵਜੇ ਲਾ ਦਾਂਗੇ।
ਜਾਨ ਵਾਲੀ ਗੱਲ ਦੇ ਕਰ ਦੇਣੀ ਆ। ਲਓ ਲਓ, ਲਾਇਆ ਲਾਇਆ। ਲੋ ਸੱਜਣੋ, ਤਸੱਲੀ ਤੁਹਾਡਾ ਕੰਮ ਹੈ ਆ ਕੇ ਕਰਨਾ ਜ਼ਰੂਰ, ਸਾਡਾ ਕੰਮ ਹੈ ਸਿਰਫ ਵੀਡੀਓ ਨੂੰ ਬਣਾਉਣਾ। ਬਾਕੀ ਲੇਵੇ ਦੀ ਬਣਤਰ ਥੋੜੀ ਜਿਹੀ ਅੱਗੇ ਨੂੰ ਰੱਖਦੀ ਏ।
ਹਾਂਜੀ ਹਾਂਜੀ ਹਾਂਜੀ, ਉੱਨੀ।
ਦੁੱਧ ਅਠਾਰਾਂ ਤੋਂ ਉੱਨੀ ਤਿਆਰ ਆ ਹਨਾ। ਸੂਈ ਨੂੰ ਵੀ ਵੀਹ ਦਿਨ ਮਹੀਨਾ ਲਾਇਓ, ਇੰਨਾ ਟਾਈਮ ਤੇ ਹੋ ਗਿਆ ਹੋਊਗਾ ਨਾ, ਹੋ ਗਿਆ ਹੋ ਗਿਆ ਇੰਨਾ ਮਹੀਨਾ।
ਹਾਂਜੀ ਹਾਂਜੀ ਹਾਂਜੀ, ਉਹ ਆਪਦਾ ਅੰਦਾਜ਼ਾ ਲਾਓ।
ਤੇ ਰੇਟ ਜਮਾ ਫਿਰ ਕਰਦੇ ਉੜਦੀਆਂ ਵਾਲਾ ਪੰਜਾਹ, ਹਨੇਰਾ ਆ ਗਿਆ ਜੀ।
ਪੰਜਾਹ ਦੀ, ਚਾਲੀ, ਚਾਲੀ ਦੀ ਦੇ ਦਈਏ।
ਚਾਲੀ ਦੀ, ਚਾਲੀ ਚੋਂ ਵੀ ਡਾਰ ਗਏ ਜੱਟ ਅੱਜ ਦਸ ਡਾਰਾਂ।
ਡਾਓ ਕਿੰਨੇ ਡਾਉਣੇ? ਓਹੋ ਹੋ,
ਓਹ ਚੀਕਾਂ ਨਿਕਲ ਗਈਆਂ ਗੋਪੀ ਦੀਆਂ।
ਮੇਰੇ ਸੰਦ ਵੀ ਵਿਕ ਜਾਣੇ ਜੇ।
ਸੰਦ ਨਹੀਂ ਵੇਖਦੇ ਜਾਣਦੇ ਭਰਾ ਹੈ।
ਦੋ ਘਟਾ ਲਓ, ਦੋ ਘਟਾ ਦਈਏ ਚਾਲੀ ਚੋਂ।
ਕਿੰਨੇ ਚੋਂ? ਪੈਂਤੀ ਦੀ ਜੈਸਨੋ ਕਰਦੇ ਯਾਰ, ਜਾਣ ਦੇ।
ਨਹੀਂ ਪੈਂਤੀ ਔਖਾ ਹੈ ਨਾ ਕੰਮ, ਬੜਾ ਔਖਾ, ਬੜਾ ਔਖਾ ਹੈ ਨਾ ਸੰਧੂ ਸਾਹਿਬ। ਬੜੀ ਤਗੜੀ ਗਾਂ, ਬੜੀ ਤਗੜੀ ਗਾਂ ਜੀ,
ਅੱਛਾ, ਉੱਨੀ ਕਿਲੋ ਦੁੱਧ ਪੈਂਤੀ ਦਾ ਔਖਾ, ਛੱਤੀ ਲਾ ਦਈਏ।
ਔਖਾ। ਸੈਂਤੀ ਦੀ ਦੇ ਦਿਓ।
ਚੱਲ ਲਾ ਦੇ ਯਾਰ, ਕੋਈ ਨਹੀਂ ਜਾ।
ਠੀਕ ਹੈ, ਜਾਂਦੀ ਰਹਿਣ
ਤੇ ਤੀਜੇ ਨੰਬਰ ਵਾਲੀ ਗੱਭਣੇ,
ਵੀਰ। ਸੌਦੇ ਵਾਲਾ ਬੰਦਾ ਫੋਨ ਨਾ ਲਾਵੇ ਵੀਰ, ਉਤਰਾ ਲਾ ਲੇ ਰਾਜੀ ਖੁਸ਼ੀ ਹਾਲ ਚਾਲ ਪੁੱਛੇ ਦੱਸੇ, ਉਹ ਫੋਨ ਲਾਵੇ, ਸਵਾਦੂ ਨਾ ਲਾਵੇ, ਮੁੱਲ ਫਿਕਸ ਆ।
ਜਿੰਨੇ ਪਸ਼ੂ ਲੈਣਾ ਏ ਉਹ ਲਾਵੇ, ਮੁੱਲ ਫਿਕਸ ਆ, ਛੋੜ ਛੱਪਾ ਹੀ ਹੋਣਾ ਏ।
ਹਾਂਜੀ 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 ਹਾਂਜੀ, ਨਹੀਂ ਛੱਡਾਂਗੇ ਜ਼ਰੂਰ, ਛੱਡਾਂਗੇ ਜ਼ਰੂਰ।
ਠੀਕ ਆ, ਛੱਡ ਦੇ ਥੋੜੇ ਬਾਦੇ, ਠੰਡਾ ਤੱਤਾ ਪੀ ਲੈਣਗੇ ਕੋਈ ਜਾ ਕੇ। ਇਹ ਕਿਸ ਤਰ੍ਹਾਂ ਕੀ ਇਹਦੀ ਗੱਲਬਾਤ ਆ?
ਇਹ ਜਰਸੀ ਹੈ ਜੀ, ਦੂਜੇ ਸੂਏ ਸੂਣ ਵਾਲੀ ਹੈ ਤੇ ਕਾਲੀ, ਧਲਿਆਰੇ ਧਲੂਰੇ ਨਹੀਂ ਪਾਇਆ ਇੱਕ।
ਅੱਛਾ, ਖੋਲ ਦੇ ਜੱਟਾ, ਮਾੜੀ ਤੋਰਾ ਤਾਰਾ ਚੈੱਕ ਕਰਵਾ ਦੇ।
ਹਾਂਜੀ,
ਦਿਨ ਕਿੰਨੇ ਰਹਿ ਗਏ?
ਵਾਰ ਹੀ ਰਹਿ ਗਿਆ ਜੀ ਇੱਕ, ਇੱਕ ਵਾਰ ਹੀ ਰਹਿ ਗਿਆ।
ਇੱਕ ਵਾਰ ਹੀ ਰਹਿ ਗਿਆ। ਅੱਛਾ, ਇੱਕ ਦਿਨ ਰਹਿ ਗਿਆ ਤੇ ਇੱਕ ਵਾਰ ਦਾ ਮਤਲਬ ਹਫ਼ਤਾ ਹੁੰਦਾ ਏ, ਇੱਕ ਹਫ਼ਤਾ ਰਹਿ ਗਿਆ ਹਨਾ।
ਹਾਂਜੀ, ਹਫਤਾ ਹਫਤਾ। ਹਾਂਜੀ, ਕਈਆਂ ਵੀਰਾਂ ਨੂੰ ਸਮਝ ਨਹੀਂ ਲੱਗਦੀ।
ਠੀਕ ਆ, ਕਿਉਂਕਿ ਆਪੋ ਆਪਣੀ ਬੋਲੀ ਦੇ ਵਿੱਚ ਫਰਕ ਬੜਾ ਹੁੰਦਾ ਨਾ। ਲਓ ਜੀ, ਇਹ ਤੇ ਗੁਜ਼ਾਰੇ ਵਾਲੀ ਆ, ਜਿੰਨੇ ਘਰੇ ਵਧੀਆ ਗੁਜ਼ਾਰਾ ਕਰਨਾ, ਟਾਈਮ ਪਾਸ।
ਹਾਂਜੀ, ਨਹੀਂ ਨਹੀਂ, ਗੱਭਣ ਆ ਇਹ ਸੰਧੂ ਸਾਹਿਬ, ਅਜੇ ਬਣੂਗੀ।
ਉਹ ਦੁੱਧ ਬਾਰਾਂ ਤੇਰਾਂ ਕਿਲੋ ਪਾਊਗੀ, ਇੰਨਾ ਪਾਊਗੀ।
ਆਹ ਵੇ ਇੰਨਾ ਪਾਊਗੀ ਨਾ।
ਤੇ ਰੇਟ ਕੀ ਕਰ ਦਈਏ?
ਰੇਟ ਕਰ ਲੈਣਾ, ਬਾਕੀ ਤਾਂ ਥਣ ਵਿਖਾਈਏ ਇੱਕ ਹੂੰ ਮੁੜ ਕੇ ਨਾ
ਅੱਛਾ, ਲਓ ਜੀ ਲਓ, ਟਿਪ ਟਿਪ ਦੇਣੀ ਹੂੰ ਆ, ਇਹ ਸਾਰੀਆਂ ਤਸੱਲੀ ਕਰਾ ਦੇਣੀਆਂ।
ਟਿੱਪ ਦੇਣੀ ਕੱਲੀ ਕੱਲੀ ਉਂਗਲ ਤੇ। ਹੂੰ
ਵਾਹ ਵਾਹ, ਚੱਲ ਰਹਿਣ ਦੇ ਜੱਟਾ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਬੌਲਾ ਆਉਣ ਡਿਆ।
ਨਹੀਂ ਨਹੀਂ, ਖੇਡ ਦਈਏ, ਖੇਡ ਦਈਏ ਮਾੜੀ ਜਿਹੀ।
ਅੱਛਾ, ਬੌਲਾ ਹੀ ਆਉਣ ਡਿਆ, ਬੌਲਾ ਭਾਨਾ ਹੀ ਹੈ ਨਾ, ਗੂੰਜ ਹੀ ਨਾਲ ਆਉਂਦੀ ਆ।
ਹਫ਼ਤੇ ਤੋਂ ਅੰਦਰ ਹੀ ਸੂ ਇੱਕ ਅੱਧਾ ਦਿਨ।
ਤੇ ਬਾਈ ਗੋਪੀ ਕਰਦੇ ਫਿਰ ਰੇਟ ਚਾਲੀ, ਪੈਂਤੀ ਤੇ ਬੱਤੀ।
ਚਾਲੀ ਜੀ, ਪੈਂਤੀ, ਤੀਹ ਮਨਾ ਕਰ ਦਈਏ,
ਵਾਹ, ਫਿਰ ਤੇ ਆਨੰਦ ਵੱਜ ਗਏ ਨੇ।
ਗੱਲ ਹੀ ਕੋਈ ਨਹੀਂ।
ਚੱਲ ਠੀਕ ਹੈ, ਚੌਥੇ ਨੰਬਰ ਵਾਲੀ
ਨੌ ਕਿਲੋ ਦੁੱਧ ਜੇ ਪਹਿਲੇ ਸੂਏ ਚੌਗੀ।
ਇਹ ਬੱਚਾ।
ਆਹ ਕੁਲਦੀਪ ਸਿੰਘ ਦੇ ਮਗਰ ਵੱਛੀ।
ਅੱਛਾ, ਚੱਲ ਖੋਲ ਦੇ ਜੱਟਾ, ਮਾਰ ਦੇ ਥਾਪੀ ਨੂੰ ਵੀ।
ਹਾਂਜੀ
ਤੂਰ ਦੇ ਪਹਿਲਾ ਸੂਆ ਸੱਜਣੋ, ਪਲੂਣ ਬੋਦੀ ਵਾਲੀ ਵੱਛੀ, ਕ੍ਰੋਸ ਅੰਗ ਹਨਾ।
ਹਾਂਜੀ ਹਾਂਜੀ।
ਕਿੰਨੇ ਦੁੱਧ ਸਟਾਰਟਿੰਗ ਹੋਈ ਆ?
ਹੁਣ ਨੌ ਆ ਜੀ ਆਪਣੇ ਘਰੇ।
ਨੌ ਕਿਲੋ, ਅੱਠ ਮੰਨ ਕੇ ਸੌਦਾ ਕਰ ਲਿਓ ਸੱਜਣੋ, ਵੱਛੀ ਫੀਮੇਲ ਪਾਈ ਆ।
ਹਾਂਜੀ,
ਹੂੰ ਅੱਛਾ, ਨੌ ਹੀ ਮੰਨਗੇ।
ਨਹੀਂ, ਨੌ ਹੀ ਮੰਨੋ, ਜਦੋਂ ਦੀ ਕਮੇਟੀ ਕੰਮ ਨੌ ਹੀ ਮੰਨੋ।
ਚਲੋ ਨਾਰਾਜ਼ ਨਾ ਹੋ ਤੂੰ, ਨੌ ਹੀ ਕਰਦੀ ਪੂਰਾ। ਉਹ ਦੱਸ ਕੀ ਕਰਨਾ ਏ, ਨੌ ਦਾ ਵੀ ਦਸ ਕਰਕੇ ਦੇ ਦੀ। ਲਓ ਜੀ, ਥਣ ਨੇੜ ਤੋਂ ਚੈੱਕ ਕਰਾਈਏ ਕਰ ਹਨਾ, ਕੱਦ ਤੇ ਵੱਡਾ ਵੈੜ ਦਾ, ਕਿਉਂਕਿ ਥਣ ਨੇੜ ਤੋਂ ਚੈੱਕ ਹੋ ਜਾਣਗੇ।
ਹਾਂਜੀ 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 ਹਾਂਜੀ।
ਹਨੇਰਾ ਆ ਗਿਆ ਸੱਜਣੋ।
ਪੋਲੀ ਪੁਲੀ ਆ ਤੇ ਠੰਡੀ ਆ।
ਬਿਲਕੁਲ ਥਣ ਤੇ ਉਂਗਲ ਤੋਂ ਵੀ ਬਾਹਰ ਆ ਹਨਾ।
ਹਾਂ, ਹਾਂਜੀ ਹਾਂਜੀ ਹਾਂਜੀ।
ਰੇਟ ਬਾਈ ਗੋਪੀ?
ਪੈਂਤੀ ਦੀ ਜਾਨ ਦੋਗੇ, ਵੇਖ ਲਓ ਤੁਸੀਂ ਦੱਸ ਦਿਓ।
ਪੈਂਤੀ ਦੀ, ਦੋ ਕਰਕੇ ਛੋੜ ਤੇਤੀ ਦੀ, ਤੀਹ ਪੂਰਾ।
ਪੰਜ ਦੀ ਛੱਡ ਗਏ, ਉਹਨਾਂ ਐਤਵਾਰ ਆ, ਜਾਣ ਦਗੇ,
ਮੈਂ ਨਾ ਆਨੰਦ ਬੰਦ ਤੇ ਆਈ ਤੇ ਫੜ ਲਓ, ਫੜ ਲਓ ਹੋ ਗਈ ਆ।
ਹੋਰ ਛੱਡ ਦਾਂਗੇ ਯਾਰ, ਹੋਰ ਛੱਡੋ, ਗੱਲ ਹੀ ਕੋਈ ਵਾਧੂ ਮਾਲ ਮਿਲਦਾ ਬਾਹਰ,
ਉਨੱਤੀ। ਓਏ ਐਵੇਂ ਨਾ ਘਟਾਈ ਜਾਈ, ਘਰਦਿਆਂ ਨੇ ਰੋਟੀ ਨਹੀਂ ਦੇਣੀ ਰਾਤ ਨੂੰ।
ਉਨੀ ਰੋਟੀਆਂ ਆਪ ਲਾ ਲਾਂਗੇ ਆਪਾਂ।
ਆਪ ਲਾ ਲੇਗਾ ਨਹੀਂ, ਉਹਨਾਂ ਨਾਲ ਘਾਟਾ ਪਾਈ ਜਾਂਦਾ ਏ, ਘਾਟਾ ਤਾਂ ਨਹੀਂ ਪੈਂਦਾ।
ਹਾਂਜੀ, ਨਹੀਂ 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 ਸੰਧੂ ਸਾਹਿਬ, ਮਾਲ ਬੜਾ ਸਵਾਲਾ ਬਾਹਰ, ਐਵੇਂ ਵਪਾਰੀ ਆਖੀ ਜਾਂਦੇ ਮਹਿੰਗਾ ਆ ਗਿਆ।
ਪੱਕੀ ਗੱਲ ਆ, ਐਸ ਵੱਲਾ ਕਰਦਾ ਹੀ।
ਸਵਾਲਾ ਸਵਾਲਾ।
ਵਾਹ ਵਾਹ ਵਾਹ। ਤੇ ਇਹ ਖੀਰੀ ਤੇ ਦੁੰਦੀ ਆ।
ਇਹ ਦੋਂਦੀ ਆ ਜੀ, ਪਿਛਲੇ ਸੋਮਵਾਰ ਟੀਕਾ ਭਰਾਇਆ ਇਹਨੂੰ ਤੇ ਮੰਗਲਵਾਰ ਤੜਕੇ ਤੇ ਇੱਕ ਰਾਤੀ ਤੇ ਇੱਕ ਅਗਲੇ ਦਿਨ, ਤੇ ਫਿਰ ਚਾਰ ਸੌ ਵਾਲਾ ਨਾੜ ਚ ਟੀਕਾ ਲਾਇਆ ਬਣਾਉਣ ਵਾਲਾ ਉਹਦੀ।
ਹੂੰ ਅੱਛਾ, ਵਾਹ, ਨੀਲੀ ਦੀ।
ਹਾਂਜੀ, ਨੀਲੀ ਦੀ ਤੇ ਆਪਣੇ ਕੋਲ ਵੀਡੀਓ ਵੀ ਟੀਕਿਆਂ ਦੀ ਪਈ ਆ, ਸਾਰੀਆਂ ਸਬੂਤ ਦਾਂਗੇ।
ਚਲੋ ਚੰਗਾ, ਜੇ ਕਿਸੇ ਦੇ ਕਰਮਾਂ ਨੂੰ ਕੋਈ ਵੀ ਸੌਦਾ ਕਰ ਲੂਗਾ, ਬਣ ਜੂਗੀ, ਖੜੀ ਰਹੂਗੀ ਤੇ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ, ਦੋਂਦੀ।
ਦੋਂਦੀ ਕੱਟੀ ਹਨਾ ਆ ਗਈ, ਚਾਰੇ ਥਣ ਪ੍ਰੋਪਰ, ਫੋੜ ਫਾੜ ਨਹੀਂ ਹੈਗੀ ਕੋਈ ਨਾਲ।
ਨਹੀਂ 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 ਨਹੀਂ,
ਬਾਹਰ ਕੱਢ ਦੇ ਕਰਾ ਵਿਖਾ ਦਈਏ, ਲੈ ਆ ਘੁਮਾ ਕੇ, ਭਾਵੇਂ ਇੱਥੇ ਖਿਲਾਰ ਲਾ। ਹਾਂ, ਬਿਲਕੁਲ ਚਾਰ ਥਣੀਆਂ ਲੱਗੀਆਂ ਸੱਜਣੋ। ਬਿੱਲੀ ਮਣ ਕੀ ਅੱਖ ਤੇ ਨੀਲੀ ਰਾਵੀ ਜਿਹੜਾ ਖਿਆਲ ਅੱਸੀ ਪਰਸੈਂਟ ਦਾ ਹੈਗਾ ਬਿਲਕੁਲ।
ਤੇ ਦੋਂਦੀ ਜੇ ਜੇ
ਤੇ ਰੇਟ
ਤੀਹ ਦੀ ਦੇ ਦੇਣੀ ਆਪਾਂ, ਪੱਕਾ ਹੀ ਮੁੱਲ, ਪੈਂਤੀ ਨਹੀਂ ਮੰਗਣਾ ਐਂਡ ਲਾ।
ਤੀਹ, ਹਾਂ ਹਾਂ ਤੇ ਨਾ ਹੀ ਆ
ਹੁਸ਼ਿਆਰ ਕੇ ਛੱਡ ਦਈਏ।
ਉਨੱਤੀ, ਪੰਜ ਸੌ ਹੋਰ ਛੱਡ ਦੇ।
ਆਹ ਉਨੱਤੀ ਆਹ ਨਹੀਂ, ਹੁਣ ਨਾ ਛੱਡੀਏ।
ਅੱਛਾ,
ਆਦ ਨੇ ਰਗੜਾ ਲਾਉਣਾ, ਆਪਾਂ ਗੁਰਦਾਸਪੁਰ ਲਿਆਵਾਂਗੇ।
ਉਹ ਪੈਸਾ ਨਹੀਂ ਛੱਡਣਾ।
ਹਨਾ।
ਚਲੋ ਠੀਕ ਆ ਸੱਜਣੋ, ਖਰੀਦਦਾਰੀ ਕਰਿਓ ਪਿੰਡ ਭਾਈ ਲੱਧੂ ਬਾਈ ਗੋਪੀ ਦੇ ਫਾਰਮ ਤੇ, ਰੇਟ ਜਾਇਜ਼ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।